ਇੱਥੋਂ ਦੀ ਸਿੱਧਾ ਤਲਵਾੜੇ ਪਹੁੰਚੋ ਜੀ।
ਇਹ ਜਾਂਦਾ ਮੈਕਸੀਕੋ।
ਪਾਓ, ਮਕਰੋਨੀ, ਭਜੀਆ ਆ, ਵੜਾ।
ਬੜਾ ਪਾਓ ਐਂਡ ਬੜਾ ਪਾਓ।
ਇਹ ਮੈਂ ਆਪੇ ਲਾ ਲੈਣੇ ਆ, ਕੋਈ ਨਹੀਂ। ਜਾਂ ਫਿਰ ਲਾ ਕੇ ਦੋ ਚੰਗੀ ਤਰ੍ਹਾਂ ਚਟਨੀ ਲਾ ਕੇ।
ਤੇ ਫਿਰ ਚੱਲ।
ਆਏ ਹਾਏ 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 ਹਾਏ
ਇੱਕ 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 ਟਾਹਣੀ।
ਓਏ ਹੋਏ, ਦਲਦਲ ਨਾ ਹੋਵੇ ਨਾ ਕਿਤੇ, ਦਲਦਲ ਦੀ ਗੱਲ ਆ। ਓਏ ਹੋਏ ਹੋਏ। ਲਓ ਜੀ, ਇਹ ਪੰਜਾਬ ਆ, ਹਿਮਾਚਲ ਨਹੀਂ ਗਏ। ਅਸੀਂ ਉੱਥੋਂ ਥੋੜਾ ਹੋਰ ਅੱਗੇ ਛਾਂ ਲੱਭਦੇ ਲੱਭਦੇ ਖਾਣਾ ਖਾਣ ਵਾਸਤੇ, ਪਿਕਨਿਕ ਮਨਾਉਣ ਵਾਸਤੇ ਅੱਗੇ ਹੋਰ ਤੁਰ ਪਏ ਆਏ ਆ। ਤੇ ਆ ਸਾਰਾ ਪੰਜਾਬ ਏਰੀਆ ਆ ਤੇ ਕਿੱਡਾ ਘੈਂਟ ਏਰੀਆ ਆ।
ਕਿੰਨੀ ਦੂਰ ਆ ਗਏ ਪਹਿਲਾਂ,
ਆ ਆ ਵਾਂਸ ਵਾਂਸ ਵਾਂਸਾਂ ਦਾ ਦਰਖਤ।
ਕਿਲੋ ਦੋ ਕਿਲੋਮੀਟਰ ਆ ਗਏ ਆ ਤੇ ਕੁਛ ਨਹੀਂ ਦਿਖਿਆ, ਸਿਰਫ ਜੰਗਲ ਹੀ ਜੰਗਲ।
ਦੋ ਦੋ ਕਿਲੋਮੀਟਰ ਆ ਗਏ ਆ, ਕੁਛ ਨਹੀਂ ਦਿਖਿਆ। ਤੇ ਹੁਣ ਹੁਣ ਆ ਕੇ ਸਾਨੂੰ ਆ ਘਰ ਵਗੈਰਾ ਦਿਖੇ ਆ।
ਇੱਥੇ ਵੇਖੋ ਜੰਗਲਾਂ 'ਚ ਘਰ ਬਣੇ ਹੋਣ ਅੱਗੇ ਆ ਕੇ। ਆ ਛੋਟਾ ਜਿਹਾ ਮੰਦਿਰ ਆ।
ਇਹਨੂੰ ਹੀ ਖੱਡਾ ਕਹਿੰਦੇ ਆ।
ਨਹੀਂ ਨਹੀਂ, ਕੁਛ ਹੋਊਗਾ।
ਪਾਣੀ ਪੂਣੀ ਦੀ ਹੈ ਨਹੀਂ ਕਿਤੇ ਜਗ੍ਹਾ ਕੋਈ।
ਆ ਛੋਟਾ ਜਿਹਾ ਮੰਦਿਰ ਵੀ ਜੇ ਬਣਿਆ।
ਮੰਦਰ ਛੋਟਾ ਜਿਹਾ, ਇਹ ਪਿੰਡ ਆ ਕੋਈ।
ਇੱਥੇ ਆ ਕੇ ਪਿੰਡ ਬਣੇ ਨੇ। ਜਿੱਥੇ ਅਸੀਂ ਪਹਿਲਾਂ ਹੱਟ ਵਗੈਰਾ ਦਿਖਾਈਆਂ ਸੀ ਨਾ, ਉਸ ਤੋਂ ਬਾਅਦ ਅਸੀਂ ਚਲੇ ਗਏ ਸੀ ਵਾਪਿਸ ਬੋਰਡ ਵਗੈਰਾ ਦੇਖਣ। ਫਿਰ ਉਧਰ ਸਾਨੂੰ ਕਿਤੇ ਛਾਂ ਨਹੀਂ ਮਿਲੀ, ਅਸੀਂ ਇਸ ਲਈ ਦੁਬਾਰਾ ਫਿਰ ਹੱਟ ਵਗੈਰਾ ਸੀ ਨਾ ਜਿੱਥੇ, ਉਸ ਤੋਂ ਅੱਗੇ ਆਏ ਆ, ਕਾਫੀ ਅੱਗੇ ਆ ਗਏ, ਦੋ ਤਿੰਨ ਕਿਲੋਮੀਟਰ।
ਆ ਆ ਗਈ ਜੇ, ਆ ਗਈ ਜੇ ਛਾਂ। ਲੈ ਵੀ ਆ ਗਈ, ਖੱਡਾਂ ਆ ਗਈਆਂ ਆ।
ਉਹ ਉਧਰ ਵੇਖੋ ਰੇਤਲਾ ਜਿਹਾ ਇਲਾਕਾ ਕਿੱਦਾਂ ਦਾ।
ਹੈ ਹਾਂ, ਇੱਥੇ ਬਹਿਣਾ ਹੈ ਕਿ ਅੱਗੇ ਵੇਖਣੀ ਕਿਤੇ ਜਗ੍ਹਾ? ਪਾਣੀ ਤੇ ਚੱਲਣ ਨਹੀਂ ਰਿਹਾ।
ਤੇ ਰਸਤਾ ਹੀ ਨਹੀਂ ਹੋਰ ਕਿਤੇ, ਰਸਤਾ ਕਿੱਥੇ ਆ?
ਵੇਖ ਲੈਣੇ, ਨਹੀਂ ਤੇ ਬਾਅਦ 'ਚ ਇੱਥੇ ਆ ਜਾਂਗੇ। ਬੋਲੋ ਜੀ।
ਉਹ ਪਾਣੀ ਦਾ ਚੱਲਣ ਨਹੀਂ ਆ। ਕੀ ਇੱਧਰ ਰਸਤਾ ਹੈਗਾ?
ਹਾਂਜੀ, ਹੈ ਆ ਰਸਤਾ ਆ, ਰਸਤਾ ਆ।
ਵੇਖੋ ਰੇਤਲਾ ਰਸਤਾ ਜਿਹਾ ਵੇਖੀਏ ਕਿੱਦਾਂ ਦਾ। ਕੁਛ ਨਹੀਂ ਹੈਗਾ ਮੈਨੂੰ ਲੱਗਦਾ, ਖਤਮ ਜੇ, ਖਤਮ ਜੇ, ਮੈਨੂੰ ਲੱਗਦਾ ਕੁਛ ਨਹੀਂ ਹੈਗਾ, ਖਤਮ,
ਹੈ ਅੱਛਾ, ਖਤਮ ਹੈ ਰਸਤਾ ਇੱਥੋਂ,
ਐਂਡ ਜੇ,
ਐਂਡ ਆ।
ਐਂਡ। ਉਹ ਵੇਖੋ ਨਾ ਉੱਥੋਂ ਪਾਣੀ ਆਈ ਜਾਂਦਾ ਸਿੱਧਾ ਆ ਸਾਰਾ।
ਇਹ ਇਹ ਉਹੀ ਤਾਂ ਨਹੀਂਗਾ ਜਿਹੜਾ ਜਿੱਦਾਂ Hoshiarpur de jungle ਕੁਕਾਨੇਟ ਵਾਲੇ
हाँ, ये वही डेस्टिनेशन है।
ਹੈ। ਅ ਉਤਰੀਏ ਥੱਲੇ, ਉੱਥੇ ਛਾਵੇਂ ਜਿਹੇ ਹੋਈਏ ਥੋੜਾ ਜਿਹਾ।
ਛਾਵੇਂ ਕਰੀਏ ਪਹਿਲਾਂ ਗੱਡੀ, ਗੱਡੀ ਛਾਵੇਂ ਕਰੀਏ, ਤਪ ਜਾਂਦੀ ਆ ਸਾਰਾ।
ਹੈ ਗੱਡੀ ਛਾਵੇਂ ਕਰੀਏ, ਫੇਰ ਵੇਖਦੇ ਆਂ।
ਹੁਣ ਇੱਥੇ ਰਸਤਾ ਤੇ ਖਤਮ ਹੈ।
ਫੇਰ ਇੱਥੇ ਤੁਰ ਕੇ ਜਾ ਕੇ ਵੇਖ ਲਾਂਗੇ, ਨਾਲੇ ਥੋੜੀ ਜਿਹੀ ਨਾ ਆਫ ਰੋਡਿੰਗ ਕਰਕੇ ਵੇਖਾਂਗੇ। ਆ ਇਨੋਵਾ ਆਈ ਉਧਰੋਂ, ਇਨੋਵਾ, ਇਹਨੂੰ ਵੇਖਦੇ, ਪੁੱਛਦੇ ਆ ਕੀ ਕਹਿੰਦੇ ਆ। ਕੀ ਹੈ ਸਰਦਾਰ ਜੀ ਅੱਗੇ ਕੁਛ?
ਅੱਗੇ ਰਸਤਾ
ਇਦਾਂ ਹੀ ਆ ਜਿਵੇਂ
ਕੋਈ ਠੰਡ ਛਾਂ ਛੂ?
ਜਿਵੇਂ Kukanet ਦਾ ਵੀਡੀਓ ਵੇਖਿਆ ਨਾ ਤੁਸੀਂ, ਬਸ ਉਹੋ ਜਿਹਾ ਹੀ ਆ।
ਹਾਂ।
ਇਸ ਤੇ ਬੜਾ ਪਹੁੰਚ ਗਏ हम
ਲਓ ਜੀ, ਇਨੋਵਾ ਆਈ ਸੀ ਅੱਗੋਂ ਤੇ ਪਰ ਫਿਰ ਵੀ ਮੈਂ ਰਿਸਕ ਨਹੀਂ ਲਵਾਂਗਾ, ਮੈਂ ਫੋਰ ਵੀਲ ਡਰਾਈਵ ਲਾ ਲਾਂਗਾ। ਠੀਕ ਹੈ ਜੀ, ਤੇ ਚਲੋ ਵੀ ਹੁਣ ਵਾੜਾਂਗੇ ਅਸੀਂ ਗੱਡੀ ਪਾਣੀ ਦੇ ਵਿੱਚ। ਸ਼ਾਇਦ ਥੋੜੀ ਬਹੁਤੀ ਆਫ ਰੋਡਿੰਗ ਵੀ ਹੋ ਜਾਏਗੀ। ਮੈਡਮ ਕੁਛ
ਹਾਂਜੀ ਹਾਂਜੀ, ਚਲੋ। ਭੰਗ ਵੀ ਲੱਗੀ ਜੀ।
ਭੰਗ ਲੱਗੀ ਆ, ਪੀਣੀ ਆ ਤੋੜੀਏ।
ये भोलेनाथ का प्रसाद है,
ਭੋਲੇਨਾਥ ਕਾ ਪ੍ਰਸ਼ਾਦ।
थोड़ा थोड़ा पी के देखिए कैसे।
ਆਏ ਹਾਏ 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 ਹਾਏ।
ਇੱਕ ਇੱਕ ਟਾ- ਇੱਕ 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 ਟਾਹਣੀ ਖਾ ਲਓ ਸਾਰੇ ਜਾਣੇ।
ਓਏ ਹੋਏ। ਇੱਕ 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 ਟਾਹਣੀ ਖਾ ਲਓ ਸਾਰੇ ਜਾਣੇ ਤੇ।
ਬਸ ਇੱਥੇ ਲੜਦੇ ਫਿਰਾਂਗੇ,
ਉਹ ਉਹ ਵੇਖੋ, ਉਹ ਦਰਖਤ ਜੇ ਕਿਸ ਤਰ੍ਹਾਂ
ਕੀ?
ਫੇਰ ਨਹੀਂ ਘਰ
ਦੇ
ਕਿਹੜੇ ਦਰਖਤ?
ਪਹੁੰਚਦੇ ਅਸੀਂ।
ਕਿੱਡੇ ਘੈਂਟ ਜੇ। ਉਹ ਵੇਖੋ,
ਹਾਂ ਯਾਰ, ਇਹ ਵਿਊ ਬਹੁਤ ਘੈਂਟ ਆ। ਹਾਂ, ਆਪਾਂ ਇਹ ਤਾਂ ਮੈਂ ਦੱਸਦਾ, ਤੁਸੀਂ ਉੱਥੇ ਜਿਹੜਾ ਕਿਹੜਾ ਡੈਮ ਸੀਗਾ ਭਾਜੀ ਆ ਜਿਹੜਾ ਪਿੱਛੇ ਤਾਂ ਛੱਡ ਗਏ?
ਢੋਲਵਾ ਢੋਲਵਾ ਥਾਣਾ ਕਲਾਂ।
ਨਹੀਂ ਨਹੀਂ, ਪਿੱਛੇ ਜਿਹੜਾ ਛੱਡ ਕੇ ਆਏ ਆ ਥਾਣਾ ਕਲਾ ਵਾਲਾ ਡੈਮ ਆ, ਉੱਥੇ ਨਾ ਰਹਿ ਜਿਓ, ਅੱਗੇ ਜ਼ਰੂਰ ਆਇਓ, ਮਜ਼ਾ ਤੇ ਅੱਗੇ ਆ ਸਾਰਾ।
ਸਟੋਰੀ ਸੁੱਟ ਗਈ ਇੱਕ।
ਸਟੋਰੀ ਸੁੱਟੋ ਇੱਥੇ, ਆਏ ਹਾਏ, ਇੱਥੇ ਹੀ ਸੁੱਟ ਦਿਓ, ਥੱਲੇ ਡੇਗ ਪਏ। ਆਏ ਹਾਏ ਹਾਏ, ਕੀ ਵਿਊ ਆ ਯਾਰ। ਮਤਲਬ
ਇਹਦੀ ਸਟੋਰੀ ਸੁਣੋ ਤੁਸੀਂ ਕਦੀ ਜਿਹੜਾ ਬਹੁਤ ਸਟੋਰੀ ਬੜੀ ਵਿਊ ਬਹੁਤ ਵਧੀਆ ਹੈ।
ਵਾਹ, ਸਟੋਰੀ ਸੁੱਟ ਇੱਕ ਸਟੋਰੀ ਸਹਿਜ।
ਓਏ ਇੱਥੇ ਇੱਥੇ ਬਣਾਈਏ, ਇੱਥੇ ਬਣਾਈਏ ਡੋਨਟ।
ਆ ਸਾਰਾ ਮੈਨੂੰ ਲੱਗਦਾ ਰਸਤੇ ਤੇ ਪਾਣੀ ਵਗਦਾ ਹੈ ਨਾ।
ਪਾਣੀ ਵਗਦਾ ਆ, ਫਸੇਗੀ ਤੇ ਨਹੀਂ ਆਪਣੀ? ਜੇ ਕੋਈ ਦਲਦਲ ਹੋਈ ਤੇ ਫਿਰ ਫਸ ਵੀ ਸਕਦੀ ਆ ਨਾ।
ਆਪਣੀ ਨਹੀਂ ਆਈ।
ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ ਆਪਣੀ ਨਹੀਂ ਜਾਂਦੀ। ਇਹ ਤੇ ਫੋਰ ਵੀਲ ਡਰਾਈਵ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਜਿੱਥੇ ਮਰਜ਼ੀ ਮਾਰ ਦੋ।
ਹਾਂ ਸਹੀ ਹੈ, ਦਲਦਲ ਦੀ ਮੁਸ਼ਕਲ ਹੋਣੀ ਹੈ, ਪਰ ਉਹ ਤੇ ਉਹ ਰਸਤਾ ਹੀ ਆਏ ਸਾਰਾ।
ਹਾਂ, ਦਲਦਲ ਦੀ ਮੁਸ਼ਕਲ ਹੁੰਦੀ ਆ। ਆਪਾਂ ਵੇਖ ਨਾ ਟਾਇਰਾਂ ਦੇ ਉੱਤੇ ਉੱਤੇ ਚੱਲਦੇ ਆ।
ਆਹ ਵੇਖੋ ਇਹਨਾਂ ਦੇ ਟਾਇਰ,
ਗੱਲ ਇਹ ਹੁੰਦੀ ਨਾ, ਦਲਦਲ ਨਾ ਹੋਵੇ ਨਾ ਕਿਤੇ, ਦਲਦਲ ਦੀ ਗੱਲ ਆ।
ਦਲਦਲ ਦੀ ਗੱਲ।
ਓਏ ਹੋਏ ਹੋਏ, ਮੁੰਡੇ ਆ ਗਏ ਇੱਥੇ ਤੇ।
ਓਏ ਹੋਏ ਹੋਏ,
ਵਾਓ, ਕਿੰਨੀ ਠੰਡੀ।
ਓਏ
ਅੱਛਾ, ਫੋਨ ਲਾ ਦੇ ਮੰਮੀ ਨੂੰ।
ਕਿਉਂ ਦੀਦੀ? Thank you ਦੀਦੀ, thank you.
ਲੈ ਕੇ ਤਾਂ ਤੁਸੀਂ ਆਏ ਆ।
ਲੈ
ਪਰ ਆਏ ਤੇ ਤੁਹਾਡੇ ਪਿੰਡਾਂ 'ਚ ਆ ਨਾ।
ਹੌਲੀ ਹੌਲੀ ਹੌਲੀ।
ਅੱਛਾ, ਇਹ ਕਹਿੰਦਾ ਮੈਨੂੰ ਇੱਥੋਂ ਟਪਾ, ਤੇ ਟਪਾ ਦਈਏ ਫਿਰ। ਲਓ ਜੀ, ਆ ਫੜੋ ਮੈਡਮ ਜੀ, ਆ ਇੱਥੋਂ ਟੱਪੀਏ ਜਰਾ।
ਕੀ
ਆ ਦੇਖੋ, ਆ ਵੀ ਸੜਕ ਇੱਥੋਂ ਵੀ
ਕਹਿੰਦਾ ਮੈਡਮ ਤੇ ਫੋਨ
यहाँ पर थोड़ा सा पूजा का सामग्री तारा हुआ है,
ਯਾਰ ਫਿਰ ਉਹ ਸੜਕ ਕਿੱਥੋਂ
ਉੱਪਰ ਚੜੋਗੇ?
क्या हुआ है?
पूजा का सामग्री।
ਯਾਰ ਆ ਜਿਹੜੇ ਇਦਾਂ ਸੁੱਟ ਸੱਟ ਦਿੰਦੇ ਆ ਨਾ, ਨਾਲੇ ਗੰਦੇ ਕਰਦੇ ਨੇ, ਮੈਨੂੰ ਇਹ ਨਹੀਂ ਚੰਗੇ ਲੱਗਦੀ ਚੀਜ਼ਾਂ।
उन्होंने
ਲਓ ਜੀ, ਥੋੜੀ ਜਿਹੀ ਆਫ ਰੋਡਿੰਗ ਹੋਏਗੀ ਹੁਣ ਥੋੜਾ ਜਿਹਾ, ਠੀਕ ਆ।
उन्होंने सारा एनवायरनमेंट खराब कर दिया है।
ਹਾਂ, ਇਹ
ਇੱਧਰ ਕਰੋ ਥੋੜੀ।
ਸੜਕ ਵੀ ਜਾਂਦੀ ਪਈ।
ओ जय बाबा जी, जय बाबा।
ਸਹਿਜ ਛੱਡ ਜਕਾਰਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਜਕਾਰਾ ਇਦਾਂ ਨਹੀਂ ਛੱਡਣਾ।
ਸਤਿ ਸ੍ਰੀ ਅਕਾਲ।
भाई थोड़ा
ਲੋ ਲਾਇਆ ਮੈਂ, ਹਾਈ ਲਾਇਆ ਸੀਗਾ ਨਾ, ਹੁਣ ਲੋ ਲਾਇਆ, ਹੁਣ ਚੜੇਗੀ। ਚੜ ਜਾ, ਚੜ ਜਾ ਸ਼ੇਰਨੀ, ਚੜ ਜਾ, ਚੱਲ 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 ਚੱਲ, ਹਟ। ਹਾਂ, ਚੜ ਗਈ।
ਸਤਿ ਸ੍ਰੀ ਅਕਾਲ।
ਭਾਜੀ ਹੁਣ ਇਹ ਨਾ ਲੋ ਲੱਗ ਗਿਆ ਇਹਨੂੰ, ਆ ਫੋਰ ਲੋ ਲੱਗ ਗਿਆ ਆ, ਐਡੀ ਤਾਕਤ ਆ ਗਈ ਨਾ ਹੁਣ ਇਹ ਚ, ਬਹੁਤ ਜ਼ਿਆਦੀ।
ਉਹ ਪਹਾੜੀਆਂ ਵੇਖ ਸੇ,
हाँ बोलो बोलो
ਆਹ ਤਾਂ ਇਹ ਸੜਕ ਬਣੀ ਹੁੰਦੀ ਸੀ।
ਹੇਮਕੁੰਟ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ।
जाए।
ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਯਾਰ, ਵਿਊ ਵਿਊ ਬਹੁਤ ਘੈਂਟ ਹੋ ਗਿਆ ਆ।
और
ਇਹ ਤਾਂ ਨਹੀਂ
ਲਾ ਲਈਏ ਲੋ, ਲਾ ਲਈਏ, ਲਾ
भाई देख लो तो,
ਬਸ ਹੁਣ ਚੜ ਜਾਣੀ।
ਲਈਏ।
ये ਦੇਖ ਲਓ ਵੀ ਇਸ ਟਾਈਮ ਕਿਹੜੀਆਂ ਵਾਦੀਆਂ ਜਾ ਗਏ।
ਓਏ ਪਿੱਛੇ ਕਿਉਂ ਜਾਂਦੇ ਆ, ਪਿੱਛੇ ਕਿਉਂ ਜਾਂਦੀ ਆ?
ਓਏ ਓਏ, ਬੈਗ ਨਹੀਂ ਜਾਣਾ।
ਚੱਲ ਚੱਲ ਚੱਲ, ਚੜ ਚੜ ਜਾ, ਸ਼ਾਬਾਸ਼।
ਇਹ ਮੈਂ ਕਹਿੰਦਾ ਘਰਦਿਆਂ ਨੂੰ ਮਗਰ ਫੋਨ ਕਰ ਦੋ, ਸਾਡਾ ਅਸੀਂ ਦੋ ਦਿਨ ਦਿਨ ਬਾਅਦ ਆਵਾਂਗੇ ਤੇ ਆਪੇ ਰੋਟੀ ਪਾਣੀ ਬਣਾਈਓ ਤੇ ਖਾਈਓ ਕਿ ਹਮ ਜੰਗਲ ਕੀ ਸੈਰ।
ਵਾਓ ਵਾਹ ਯਾਰ, ਇਹ ਤਾਂ ਦੂਜੀ ਦੁਨੀਆ ਚ ਆ ਗਏ ਆ।
ओए होए, अरे ये तो हम दूसरी दुनिया के मानुष में आ गए।
ਮੈਂ ਕਹਿੰਦਾ ਬਈ ਇੱਥੇ ਕਿਤੇ ਕਿ ਚੱਲੀਏ ਅੱਗੇ, ਫਿਰ ਆਉਂਦੇ ਵੇਗਾ ਵਿਆਹ ਕੇ ਬੋਲੋ।
ਜਾਣ ਦੋ।
ਆਉਂਦੀ ਵੇਨੇ ਆਉਂਦੀ ਵੇਲਾ ਆਉਂਦੀ।
ਭੁੱਖ ਸਾਰਿਆਂ ਨੂੰ ਲੱਗੀ ਪਰ ਬਹਿਣ ਕੋਈ ਨਹੀਂ ਦਿਆ।
ਸਹੀ ਗੱਲ, ਸਹੀ ਗੱਲ। ਆ ਰੇਤਲੀ ਜੀ ਆ ਸਾਰੀ, ਹਨਾ?
ਲੈ ਵੀ ਬਣਾਵਾਂ ਡੋਨਟ ਹੈ। ਇੱਕ ਮਿੰਟ, ਇੱਕ ਮਿੰਟ, ਡੋਨਟ ਹੈ।
ਨਹੀਂ ਨਹੀਂ, ਸਾਰਿਆਂ ਦੇ ਵਿੱਚ ਭਾਗਾ ਨਹੀਂ, ਸਾਰਿਆਂ ਦੇ ਵਿੱਚ ਚੱਕਰ ਆ।
ਚੱਕਰ ਆ, ਚੱਕਰ ਆਣਗੇ, ਚੱਕਰ ਆਣਗੇ, ਚੱਕਰ ਆਣਗੇ।
ਉਹ ਕੁੜੀ ਵੀ ਨੀ ਠੀਕ ਨਹੀਂ।
ਨਹੀਂ ਤਾਂ ਡੋਨਟ ਬਣਾਉਂਦੇ ਆ ਇੱਥੇ।
ਨਹੀਂ, ਠੀਕ ਹੈ ਉੱਪਰ।
ਨਹੀਂ ਨਹੀਂ ਨਹੀਂ,
ਹੈ ਨਹੀਂ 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 ਪੁੱਤ ਨਹੀਂ, ਤੂੰ ਬਿਮਾਰ ਆ, ਤੇਰੇ ਕਰਕੇ ਛੱਡਤਾ
ਨਹੀਂ,
ਉਹ ਜਗ੍ਹਾ ਦੇਖੋ ਕਿ ਪਾਣੀ ਕਿੱਥੇ ਤੱਕ ਜਾਈ ਜਾਂਦਾ।
ਯਾਰ।
ਭਾਜੀ ਮੈਨੂੰ ਲੱਗਦਾ ਕਿ ਤਲਵਾੜੇ ਨੂੰ ਨਾ ਨਿਕਲ ਜੀਏ ਕਿਤੇ ਆਪਾਂ।
ਤਲਵਾੜੇ ਨਿਕਲ ਜਾਂਗੇ, ਤਲਵਾੜੇ ਨਿਕਲ ਜਾਂਗੇ।
ਓਏ ਖੇਤ ਕਿਹੜਾ ਮਜ਼ਾ ਆਉਂਦਾ, ਮਜ਼ਾ ਬਹੁਤ ਆਉਂਦਾ ਨਾ ਇਹ ਬਾਬੇ।
ਮਲੋਟ ਵੀ ਆਹੀ ਚੀਜ਼ ਆਹੀ ਕਹਿੰਦੇ ਸੀ।
ਹਾਂ ਨਹੀਂ, ਮਲੋਟ ਇਦਾਂ ਹੈ ਨਹੀਂਗਾ।
ਪਰ ਪੂਰਾ ਨਹੀਂ ਹੈਗਾ, ਥੋੜੀ ਜਿਹੀ ਜਗ੍ਹਾ ਹੀ ਆ ਬਸ।
हाँ ये देखिए गौ माता को कैसे,
ਗਾਈਆਂ ਬੜੀਆਂ ਰੱਖੀਆਂ ਉੱਧਰ ਲੋਕਾਂ ਨੇ।
ਰਸਤਾ ਹੀ ਕੋਈ ਨਹੀਂਗਾ, ਜਿੱਧਰ ਨੂੰ ਮਰਜੀ ਜਾਈ ਜਾਓ। ਹੈ
ਮੈਂ ਕਿਹਾ ਗਾਈਆਂ ਬੜੀਆਂ ਰੱਖੀਆਂ ਇੱਧਰ ਲੋਕਾਂ ਨੇ।
ये देखिए कैसे गौ माता को दूध पी के छोड़ दिया है।
ਗਾਂ ਗਾਵਾਂ ਰੱਖੀਆਂ ਜਾਂਦੀਆਂ ਥੋੜਾ ਜਿਹਾ।
ਹੋਰ
ਮੈਂ ਨਾ, ਮੈਨੂੰ ਲੱਗਦਾ ਮੈਂ ਫੋਰ ਆਈ ਲਾ ਹੀ ਲਵਾਂ।
ये कैसे गौ माता का दूध पी के छोड़ दिया है इनको।
ਭਾਈ ਜੇ ਗੱਡੀ ਇੱਥੇ ਕਦੇ ਫਸ ਗਈ ਨਾ, ਕੋਈ ਦਲਦਲ ਹੋਈ ਨਾ, ਤੇ
ਬਾਜੀ ਇੱਧਰ ਨੂੰ ਚਲੋ, ਪਿੱਛੇ ਨੂੰ ਮੈਂ ਕਿਤੇ ਮੁੜ ਕੇ
ਟਰੈਕਟਰ ਵੀ ਨਹੀਂ ਆਉਣਾ ਮਗਰ। ਉਦਾਂ ਨਹੀਂ ਦੀਦੀ ਇਹ ਫਸਦੀ, ਪਰ ਗੱਲ ਇਹ ਆ ਵੀ ਜਗ੍ਹਾ ਵੀ ਤਾਂ ਹੋਣੀ ਚਾਹੀਦੀ ਨਾ, ਦਲਦਲ ਨਾ ਨਾ ਹੋਵੇ।
ਤੇ ਹੁਣ ਪੱਕੀ ਆ ਗਈ ਥੋੜੀ।
और वाह, क्या बांस का दरख्त बा।
ਬਾਂਸ ਆ, ਬਾਂਸਾਂ ਦੀ ਖੇਤੀ ਆ ਗਈ ਵੀ। ਉਹ ਕੀ ਸੀਗਾ, ਇੱਕ ਫਿਲਮ ਸੀਗੀ ਨਾ ਉਹ ਇਦਾਂ ਕਰਕੇ,
ओए ਕੀ ਹੈ?
ਵਾਪਸ।
ਡਰ ਡਰ ਦੀ ਗੱਲ ਨਹੀਂ ਤੂੰ ਹੈ?
ਕਿਹੜੀ ਫਿਲਮ ਸੀਗੀ ਉਹ ਇਦਾਂ ਕਰਕੇ?
ਡਰ ਲੱਗਦਾ?
ਦੀਦੀ ਡਰ ਲੱਗਦਾ ਆ ਹੈ?
ਕੀ ਡਰ ਲੱਗਦਾ ਇੱਥੇ? ਕੀ ਆ ਆ ਆ ਚੱਲਾ ਕਿਤੇ
ਆਲੇ ਦੁਆਲੇ ਨਸ਼ਾ ਵਾਲੇ ਘਰ ਆ ਖਰੇ।
ਲੈ ਆ ਮੈਂ ਨਾਲ ਹੀ ਜਾਣਾ ਤੁਹਾਡੇ।
ਹੈਗੇ ਆ ਘਰ ਆ, ਪਿੱਛੇ ਹੀ ਘਰ ਲੰਘ ਹੀ ਗਿਆ।
ਸਾਰਾ ਕਿਤੇ ਭਰਾਵਾ ਇੱਧਰ ਦੀ ਘਰ ਆ, ਸਾਰਾ ਕੁਝ ਇੱਥੇ ਹੈਗਾ ਯਾਰ।
ਦੁਨੀਆ ਵਸਦੀ ਦੀਦੀ ਸਾਰੇ ਪਾਸੇ।
ਗੇਟ ਇੱਧਰ ਨੂੰ ਦਾ ਹੈ।
ਇੱਥੋਂ ਮਾੜੀ ਫੋਟੋ ਖਿੱਚ ਕੇ ਬਾਹਰ ਮੰਮੀ ਨੇ ਕਿਹਾ ਮੈਂ ਚਲ ਗਈ ਕਸ਼ਮੀਰ ਨੂੰ।
ਇਹ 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 ਨਜ਼ਾਰੇ ਕਸ਼ਮੀਰ ਦੇ ਨਹੀਂ ਗੇ,
ਕਸ਼ਮੀਰ ਥੋੜੀ ਇਦਾਂ ਦਾ ਹੁੰਦਾ।
ਇਹ ਅੱਡ ਜਿਹੀ ਆ, ਇਹ ਅੱਡ ਚੀਜ਼, ਇਹ ਵੀ ਸੋਹਣੀ ਆ, ਇਹ ਵੀ ਬਹੁਤ ਸੋਹਣੀ ਆ।
ਭਾਈ ਤੁਸੀਂ ਇੱਕ ਗੱਲ ਦੇਖੀ, ਜਿੱਦਾਂ ਆਪਾਂ ਜਦੋਂ ਜਾਈ ਜਾਂਦੇ ਇਦਾਂ ਨਾ, ਜਿਵੇਂ ਆਪਾਂ ਗੋਲ ਗੋਲ ਘੁੰਮੀ ਜਾਂਦੇ ਪਏ ਹਾਂ।
ਹਾਂ, ਗੋਲ ਗੋਲ ਘੁੰਮੀ ਆ, ਇੱਥੇ ਕੀ ਰਹਿ ਜੰਨੇ ਆ?
ਹਾਂ
ਮੈਂ ਆਪਾਂ ਆਪਣੀ ਨਾਨੀ ਨੂੰ ਵੀਡੀਓ ਕਾਲ ਲਾਈਏ।
ਹੈਂ, ਨਾਨੀ ਨੂੰ ਵੀਡੀਓ ਕਾਲ ਲਾਉਣੀ ਆ।
ਨਾਨੀ ਨੂੰ ਵੀ।
ਭਾਬੀ, ਰੇਂਜ ਆਉਂਦੀ ਇੱਥੇ?
ਹਾਂ, ਪਤਾ ਨਹੀਂ, ਮੈਨੂੰ ਫੋਨ ਵੇਖਣਾ ਪੈਣਾ ਆਪਣਾ। ਮੇਰਾ ਫੋਨ ਕਿੱਥੇ ਆ? ਮੇਰਾ ਫੋਨ ਹੀ ਪਤਾ ਨਹੀਂ ਕਿੱਥੇ ਆ।
ਆਹ ਦੇਖੋ ਦੁਕਾਨ ਹੈ।
ਹਾਂ, ਦੁਕਾਨ ਵੀ।
ਉਹ ਦੁਕਾਨ ਆ ਰੱਖੋ ਦੁਕਾਨ। ਇਹਨਾਂ ਇਹਨਾਂ ਨੇ ਭਾਈ ਪੁੱਛ ਰਸਤਾ ਕਿੱਥੇ ਆਉਂਦਾ, ਸਾਰਾ ਤੁਹਾਨੂੰ ਦੱਸ ਦੇਣਾ ਤੁਹਾਨੂੰ ਇਹਨਾਂ ਨੇ।
ਓਏ।
ਉਹ ਕਿੱਦਾਂ ਹੀ ਹੋਈ ਯਾਰ।
ਆ ਵੇ ਲੋ, ਕਿੱਥੇ ਆ ਗਏ ਆ ਤੇ ਦੁਕਾਨ ਦੇਖ ਪਈ।
ਭਾਈ ਇਹਨਾਂ ਨੂੰ ਪੁੱਛੋ ਅੰਕਲ ਨੂੰ ਸਾਰਾ ਕੁਝ।
ਦੁਕਾਨ ਦੇਖ ਗਈ ਆ ਬਾਈ।
ਐ
ਇਹ ਕੋ ਕੁਝ ਖਾਣੇ ਪੀਣੇ ਆ, ਠੀਕ ਹੈ। ਛਾਵੇਂ ਲਾਈਏ ਗੱਡੀ ਜਰਾ,
ਆਲੂ ਵੀ ਖਾ ਲੈਂਦੇ ਆ।
ਇਹਦੀ ਬੋਣੀ ਬੋਣੀ ਕਰਾਉਣੀ ਵਿਚਾਰੀ ਦੀ।
ਬੋਨੀ ਕਰਾਉਣੇ ਵਿਚਾਰੇ ਤੇ, ਠੀਕ ਆ।
ਚਲੋ ਆਓ ਸਾਰਿਆਂ ਨੂੰ।
ਚਲੋ ਆਓ ਯਾਰ।
ਡਰ ਦੀ ਗੱਲ ਹੈ, ਸਾਹ ਤਾਂ ਚਾੜਿਓ।
ਤੇ ਮੈਂ ਤਾਂ ਉੱਦਾਂ ਬੈਠੀ ਆ, ਦੱਸੋ।
ਇਹ ਅੱਛਾ, ਇੱਕ ਇੱਕ ਗੱਲ ਨਾ ਮੈਂ ਨਾ ਮਿਸ ਕਰਨਾ ਹੈ, ਮੈਂ ਆਪਣੀ ਮਦਰ ਇਨ ਲਾ ਨੂੰ, ਮੇਰੀ ਆਪਣੀ ਸੱਸ ਨੂੰ ਮਿਸ ਕਰਨਾ ਹੈ ਵੀ ਉਹ ਨਾ ਮੇਰੇ ਨਾਲ ਹੁੰਦੇ ਤੇ ਮੈਨੂੰ ਗਾੜੀਆਂ ਗਾਲਾਂ ਕੱਢਦੇ ਹੁੰਦੇ ਸੀਗੇ, ਅ ਦਲੇਰ ਇੱਥੇ ਕਿੱਥੇ ਲੈ ਆਇਆ ਸਾਨੂੰ ਇੱਥੇ ਕਿੱਥੇ। ਪਰ ਨਹੀਂ, ਉਹ ਮੈਨੂੰ ਹੁਣ ਮਿਸ ਨਹੀਂ ਹੋ ਰਿਹਾ। ਆ ਮੇਰੀ ਮੇਰੀ ਦੀਦੀ ਆ ਨਾ, ਇੱਧਰ ਚ ਕੈਮਰਾ ਮਾਰੋ ਇੱਧਰ, ਇਹ ਵੀ ਬਹੁਤ ਡਰਦੇ ਆ ਦੀਦੀ, ਸੇਮ ਹੀ ਸੇਮ ਹੀ ਆ।
ਸੇਮ ਆ।
ਮੰਮਾ ਤੁਹਾਡੇ ਵਾਂਗੂ ਆ ਦੀਦੀ ਵੀ ਬਹੁਤ ਡਰਦੇ ਜੇ।
ਪਰ ਮੈਨੂੰ ਪਤਾ ਕਿਉਂ ਲੱਗਦਾ ਕਿ ਮੈਂ ਆਪਣੀ ਸੱਸ ਨੂੰ ਮਿਸ ਨਹੀਂ ਕਰ ਰਹੀ।
ਨਹੀਂ ਯਾਰ, ਮੈਂ ਤੇ ਆਪਣੀ ਸੱਸ ਨੂੰ ਸੱਚੀ ਮਿਸ ਕਰ ਰਿਹਾ। ਆਈ ਲਵ you ਮਮ। ਲਓ ਜੀ, ਜੰਗਲ ਵਿੱਚ ਮੰਗਲ ਲਾਇਆ ਬਾਬੇ ਗੁਰੂ ਨਾਨਕ ਨੇ ਤੇ ਆਪਾਂ ਸੈਰਾਂ ਕਰਦੇ ਕਰਦੇ ਆ Hoshiarpur de jungle ਦੇ ਵਿੱਚ ਪਹੁੰਚ ਗਏ ਆ। ਤੇ ਇਹ ਲੋਕੇਸ਼ਨ ਕਿਹੜੀ ਆ? ਲੋਕੇਸ਼ਨ ਦੱਸਦੇ ਆ, ਲੋਕੇਸ਼ਨ ਕਿਹੜੀ ਆ ਭਾਜੀ।
ਹਿਮਾਚਲ ਨੂੰ ਵੀ ਚਲਾ ਗਿਆ ਤੇ ਹਿਮਾਚਲ ਤਲਵਾੜੇ ਨੂੰ ਵੀ।
ਹਿਮਾਚਲ ਕਿੱਧਰ ਨਿਕਲਦਾ ਹਿਮਾਚਲ?
ਇਹ ਇੱਥੋਂ ਜਾਣਾ ਧਰਮਪੁਰ, ਪਹਿਲਾਂ ਦੇਰੀ ਆਉਣੀ ਹੈ ਜੀ, ਉਹ ਤੇ ਅੱਗੇ ਆਉਣਾ ਧਰਮਪੁਰ,
ਅੱਛਾ ਜੀ,
ਅੱਛਾ ਅੱਛਾ,
ਧਰਮਪੁਰੋਂ ਅੱਗੇ ਅਮਰੋਹ, ਅਮਰੋਹ ਤੋਂ ਅੱਗੇ ਫਿਰ ਹਿਮਾਚਲ ਪੈ ਗਿਆ।
ਇਹ ਮਤਲਬ ਸਿੱਧਾ ਹਿਮਾਚਲ ਨੂੰ ਚੱਲ ਜਾਏਗਾ।
ਹਾਂ, ਬਿਲਕੁਲ
ਤੇ ਇਦਾਂ ਕੋਈ ਦਲਦਲ ਵੀ ਹੈ, ਕੋਈ ਗੱਡੀ ਗੱਡੀ ਗੁੱਡੀ ਫਸਦੀ ਕਿ ਨਹੀਂ? ਨਿਕਲ ਜਾਂਦੀਆਂ ਸਭ?
ਨਿਕਲ ਜਾਂਦੀ ਹੈ।
ਨਿਕਲ ਜਾਂਦੀਆਂ। ਤੇ ਰਸਤੇ 'ਚ ਨਿੱਕੇ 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 ਪਿੰਡ ਹੈਗੇ ਆ?
ਆਜੋ ਆਜੋ
ਬੈਠੋ ਬੈਠੋ ਬੈਠੋ।
ਰਸਤੇ 'ਚ ਨਿੱਕੇ ਨਿੱਕੇ ਪਿੰਡ ਹੈਗੇ ਆ।
ਹਾਂਜੀ ਹਾਂਜੀ, ਚੰਗੇ ਭ- ਭਾਰੇ ਪਿੰਡ ਵੀ ਹੈਗੇ ਨਾ।
ਠੀਕ ਹੈ।
ਹਾਂਜੀ ਹਾਂਜੀ,
ਵਾਹ ਯਾਰ, ਕਿੱਥੇ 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 ਦੁਨੀਆ ਵਸੀ ਆ।
ਆਓ ਬੈਠੋ ਯਾਰ। ਆਹ ਦੇਖੋ ਕਿੰਨਾ
ਇਹ ਤਾਂ ਇਦਾਂ
ਮੈਡਮ ਜੀ।
ਵਧੀਆ ਵਿਊ।
ਲੱਗਦਾ ਨਹੀਂ ਉੱਥੋਂ ਰਸਤੇ 'ਚ ਵੀ ਇੱਥੇ ਗੱਡੀ ਇੱਥੇ ਤੁਹਾਡੀ ਦੁਕਾਨ ਵੀ ਹੋਊਗੀ।
ਹਾੜੇ,
ਇਹ ਹੁਣੇ ਪਾਈ ਆ ਜੀ।
ਹੁਣੇ ਪਾਈ ਹੈ।
ਚਲੋ ਬਹੁਤ ਵਧੀਆ ਗੱਲ ਹੈ ਜੀ।
ਚਲੋ ਠੀਕ ਹੈ।
ਇੱਥੇ ਪਾਣੀ ਇੰਨਾ ਕੀ ਰਹਿੰਦਾ ਕਿ ਜ਼ਿਆਦਾ ਵੀ ਆ ਜਾਂਦਾ?
ਇਹ ਪਾਣੀ ਤਾਂ ਇਹ ਨਾ ਮਤਲਬ ਸਰਦੀਆਂ ਨੂੰ ਤਾਂ ਕਾਫੀ ਆ ਜਾਂਦਾ ਜੀ, ਕਾਫੀ ਪਾਣੀ ਹੁੰਦਾ ਸਰਦੀਆਂ ਨੂੰ, ਤੇ ਬਰਸਾਤਾਂ ਨੂੰ ਪਾਣੀ ਬਹੁਤਾ ਜ਼ਿਆਦਾ ਆ ਜਾਂਦਾ।
ਜ਼ਿਆਦਾ ਆ ਜਾਂਦਾ।
ਹਾਂਜੀ, ਬਰਸਾਤਾਂ ਨੂੰ ਪਹਾੜੀਆਂ ਦਾ ਪਾਣੀ ਆਉਂਦਾ ਨਾ ਜੀ।
ਤੁਸੀਂ ਇੱਥੇ ਰਹਿੰਦੇ ਹੋ?
ਬਸ ਹਾਂਜੀ, ਇਹ ਆਪਣਾ ਘਰ ਜੀ ਇੱਥੇ।
ਇੱਥੇ ਰਹਿੰਦੇ ਹੋ?
ਅੱਛਾ, ਪਿੰਡ ਇਹ ਕਿਹੜਾ ਪਿੰਡ ਆ?
ਇੱਥੇ ਘਰ
ਇਹ ਥਾਣਾ ਸਰ।
ਉਹ ਸਾਰਾ ਥਾਣਾ ਹੀ ਹੈ ਜਿੰਨੇ ਵੀ ਜਿੰਨਾ ਵੀ ਸੀਗਾ?
ਹਾਂਜੀ, ਸਾਰਾ ਥਾਣਾ, ਥਾਣਾ ਬਹੁਤ ਦੂਰ ਤੋਂ ਚਲਾ ਗਿਆ ਉੱਪਰ ਜੀ।
ਠੀਕ ਹੈ।
ਤੇ ਤੁਸੀਂ ਜਿੱਦਾਂ ਤੁਹਾਨੂੰ ਸ਼ਹਿਰ ਕਿਹੜਾ ਪੈਂਦਾ, ਬਾਜ਼ਾਰ ਤੁਸੀਂ ਕਿੱਥੋਂ ਆਪਣਾ ਸਮਾਨ ਲੈ ਕੇ ਆਉਂਦੇ ਇੱਦਾਂ?
ਪਾ ਦੇ ਪੁੱਤ ਨੂੰ ਲੰਮੇ ਪਾ ਦੇ, ਤੈਨੂੰ ਲੰਮੇ ਪਾ ਦੇ।
ਸਮਾਨ ਸਾਨੂੰ ਗੜ੍ਹਦੀ ਵਾਲੋ ਜੀ।
ਗੜਦੇ ਵਾਲਾ ਤੋਂ?
ਜੀ।
ਤੁਹਾਨੂੰ ਇੱਥੋਂ ਕਿੱਥੋਂ ਗੜਦੇ ਵਾਲਾ ਲੱਗ ਪੈਂਦਾ?
ਨਹੀਂ, ਹਰਿਆਣਾ ਲਾਗੇ ਪੈਂਦਾ, ਗੜਦੀਵਾਲ ਲਾਗੇ ਪੈਂਦਾ ਤੁਹਾਨੂੰ ਇੱਥੋਂ?
ਪਰ ਮਤਲਬ ਹਰਿਆਣਾ ਥੋੜਾ ਦੂਰ ਪੈਂਦਾ, ਗੜ੍ਹਦੀ ਵਾਲਾ ਲਾਗੇ ਪੈਂਦਾ।
ਹਰਿਆਣਾ ਦੂਰ ਗੜਦੀ ਵਾਲ ਲੱਗ ਗਿਆ।
ਗੜਦੀ ਵਾਲਾ ਤਾਂ ਮੇਰੇ ਪੇਕੇ ਆ ਜਾਂਦੇ ਉੱਧਰ।
ਗੜਦੀਵਾਲ ਤੇ ਦੀਦੀ ਦੇ ਪੇਕੇ ਹੋ ਗਏ ਨਾ।
ਤੇ ਤੁਸੀਂ ਸਮਾਨ ਦੇ ਦਿਆ ਕਰ।
ਚਲੋ ਗੁੱਡ। ਆਹੋ, ਤੇ ਤੁਸੀਂ ਸਮਾਨ ਦੇ ਦਿਆ ਕਰੋ ਫਿਰ।
ਜਰਾ ਸਮਾਨ ਚੱਕੀ।
ਹਾਂਜੀ ਮੈਡਮ ਜੀ, ਐਦਾਂ ਹੀ ਕਰੋ, ਤੁਸੀਂ ਗੱਡੀ ਥੋੜੀ ਜਿਹੀ ਘੁਮਾ ਕੇ ਨਾ ਇੱਥੇ ਛਾਵੇਂ ਲਾਓ।
ਹੈ ਜੀ ਇੱਧਰ ਛਾਵੇਂ ਲਾਵਾਂ।
ਹੂੰ, ਨਾਲੇ ਤੁਹਾਡਾ ਨਾ ਸ਼ਾਰਟ ਬਣਾ ਲੈਣੇ ਆ।
ਆਈ
ਐਂ ਆ ਗਿਆ ਮਜ਼ਾ।
ਓਏ, ਉਹ ਡੋਗੀ ਆ ਗਿਆ। ਓਏ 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 ਓਏ, ਤੇਰੀ ਓਏ ਤੇਰੀ ਓਏ, ਨਹੀਂ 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 ਨਹੀਂ, ਓਏ ਓਏ ਓਏ, ਨਹੀਂ ਨਹੀਂ, ਓਏ ਇੱਧਰ ਹੀ ਹਟ ਹਟ ਹਟ
ਓਏ ਓਏ ਓਏ, ਨਹੀਂ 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 ਨਹੀਂ, ਓਏ ਓਏ ਨਹੀਂ।
ਬਾਕੀ ਨਿਆਣਿਆਂ ਨੇ ਕੀ ਖਾਣਾ, ਕੀ ਲਵਾਂ, ਕੀ ਖਾਣਾ ਬੋਲੋ।
ਹਟ।
ਓਏ ਪਰੇ ਭਰਾ, ਮੇਰੇ ਕੋਲ ਚੀਜ਼ੀ ਨਹੀਂ ਹੈਗੀ।
ਭਾਜੀ, ਇੱਕ ਨਾ ਇਹ ਲਿਮਕਾ ਹੈਗੀ ਇਹਨਾਂ ਕੋ?
ਭਾਈ, ਲਿਮਕਾ ਦਿਓ।
ਠੰਡੀ ਠੰਡੀ ਠੰਡੀ।
ਹਾਂ, ਤਾਂ ਚੀਜ਼ੀਆਂ ਲੱਭਣ ਦੇ, ਮੇਰੇ ਕੋਲ ਚੀਜ਼ੀਆਂ ਥੋੜੀ ਹੈਗੀਆਂ।
ਭਾਈ, ਵੱਡੀ ਲਵਾਂ, ਵੱਡੀ ਲਵਾਂ?
ਹੂੰ ਨਹੀਂ, ਛੋਟੀ ਲੈ ਲਓ, ਘੁੱਟ ਘੁੱਟ ਭਰਨਾ।
ਨਹੀਂ, ਮੇਰੇ ਕੋਲ ਚੀਜ਼ੀ ਨਹੀਂ ਹੈਗੀ, ਪਰੇ ਜਾ।
ਨਹੀਂ, ਵੱਡੇ ਵੱਡੇ ਲੈਣ ਗਲਾਸ।
ਯਾਰ, ਬਹੁਤ ਸੋਹਣੀ ਜਗ੍ਹਾ ਤੇ ਆ ਗਏ ਆ। ਤੇ ਹਾਂ, ਠੀਕ ਆ, ਮੇਰਾ ਥੋੜਾ ਜਿਹਾ ਮਨ ਹੋ ਗਿਆ ਸੀਗਾ ਉੱਥੇ ਵੀ ਹਾਂ ਵੀ ਨਹੀਂ, ਮਜ਼ਾ ਨਹੀਂ ਆ ਰਿਹਾ, ਉਹ ਪਿੱਛੇ ਜਿਹੜਾ ਡੈਮ ਸੀਗਾ, ਪਰ ਇਸ ਅੱਗੇ ਥੋੜਾ ਜਿਹਾ ਅੱਗੇ ਆ ਕੇ ਤੇ ਅਸੀਂ <laughs> ਮਜ਼ੇ 'ਚ ਰਹਿ ਗਏ ਆ। ਬਹੁਤ ਵਧੀਆ ਹੋ ਗਿਆ ਸਾਨੂੰ। ਓਏ, ਇੱਧਰ ਇੱਧਰ ਸੁਰੰਗਾਂ ਵੀ ਹੈਗੀਆਂ ਜੇ। ਓਏ, ਆਹ ਸੁਰੰਗ, ਜੋਤੀ,
ਉਹ ਦੇਖੋ, ਉਹ ਹੋਰ ਵੀ ਆ।
ਆਹ ਸੁਰੰਗਾਂ ਵੀ ਹੈਗੀਆਂ ਜੇ, ਕਿੱਥੇ ਕਿੱਥੇ ਜਾਂਦੀਆਂ ਆ? ਵਾਹ, ਇਹ ਮੈਨੂੰ ਲੱਗਦਾ ਕੁੱਤਿਆਂ ਕੱਤਿਆਂ ਨੇ ਕੱਢੀਆਂ। ਓਏ ਓਏ, ਦੰਦੀ ਨਾ ਵੱਢਦੀਂ ਮੇਰੇ, ਪਰੇ ਹੋ ਜਾ, ਪਰੇ ਹੋ ਜਾ। ਕੁਛ ਨਹੀਂ ਹੈਗਾ ਮੇਰੇ ਕੋਲ ਖਾਣ ਨੂੰ। ਬਈ ਇਹ ਪਤਾ ਨਹੀਂ ਇੱਥੇ ਕੀ ਰਹਿੰਦਾ, ਕੀ ਨਹੀਂ ਰਹਿੰਦਾ। ਮੰਮਾ ਆ ਮੈਨੂੰ ਲੱਗਦਾ ਫੋਰ ਵੀਲ ਡਰਾਈਵ ਲੱਗੀ ਜੇ।
ਮੈਂ ਲਾਤੀ।
ਨਹੀਂ, ਲਾਤੀ ਆ, ਗੁੱਡ, ਲਾਤੀ ਆ, ਠੀਕ ਆ, ਆਰਾਮ ਨਾਲ ਚਲਾਇਓ ਹੈ। ਲਓ ਜੀ, Amritsar town rider ਦੀ ਦੂਜੀ ਡਰਾਈਵਰ ਸ਼ੁਰੂ ਹੋ ਗਈ ਹੁਣ। ਤੇ ਮੈਡਮ ਨੂੰ ਕਿਹਾ ਥੋੜੀ ਜਿਹੀ ਘੁਮਾ ਕੇ ਨਾ ਛਾਵੇਂ ਲਾ ਦਿਓ ਗੱਡੀ। ਇਹ ਕਹਿਣਾ ਜੰਮੂ ਟਾਊਨ ਰਾਈਡਰ, ਇਹ Amritsar town rider. ਬਸ ਲਾ ਦਿਓ ਯਾਰ, ਜਣ ਥੋੜਾ ਜਿਹਾ ਨਾ ਡੋਨਟ ਬਣਾ ਕੇ ਦੇਖ- ਦੇਖੀਏ ਜਰਾ।
ਭਾਈ ਭਾਈ ਕਹਿੰਦਾ ਡੋਨਟ ਬਣਾਉਣਾ ਹੈ, ਮੈਂ ਮੈਂ ਦਿਖਾਊਂਗਾ ਕਿੱਦਾਂ ਮੈਂ ਬਣਾਉਂਦਾ।
ਕੁਝ ਨਾ ਕੁਝ ਕਰਨ ਗਿਆ।
ਇਹ ਪੱਥਰ ਜਿਹਾ ਵੀ।
ਨਹੀਂ, ਕਰ ਲੈਣੀ ਮੈਂ ਸਾਈਡ। ਪਹਾੜ ਕਿੰਨੇ ਉੱਚੇ ਆ। ਸਾਰੀ ਬੜ ਗਈ।
ਬੈਗ ਭਰ ਜਾਣਾ, ਬੈਗ ਭਰ ਜਾਣਾ ਦੋ।
ਲਿਬੜ ਗਏ ਸਾਰੇ।
ਲਿਬੜ ਗਿਆ।
ਲਿਬੜ ਗਈ। ਡੋਨਟ ਬਣ ਗਿਆ, ਘੁੰਮ ਗਈ ਡੋਨਟ।
ਬਣ ਗਿਆ। ਹਾਂ,
You in ਭਾਜੀ ਹੋਣਾ,
ਨਹੀਂ, ਮੈਂ ਨਹੀਂ
ਆ ਜਾਓ।
ਭਾਈ ਕਹਿੰਦਾ ਆਉਣਾ ਤੇ ਕਹਿੰਦਾ ਮੈਂ ਨਹੀਂ ਆਉਣਾ। ਚਲੋ ਖੋਲੋ।
ਸ਼ੀਸ਼ੇ ਚੁੱਕ ਲਿਓ। ਆਏ ਕਿੱਥੋਂ ਤੱਕ ਚਿੱਟਾਂ ਆਉਂਦੀਆਂ ਨਹੀਂ। ਡੋਗੀ ਖਾਣ ਨੂੰ ਲੱਭੀ ਜਾਂਦੇ ਸੀ, ਮੈਨੂੰ ਲੱਗਿਆ ਕਿ ਨਿੱਕੇ ਨਿੱਕੇ ਜਿਹੇ। ਚੱਲ ਇਹ ਕਰਨਾ ਸਦਾ ਹੀ।
ਜਦੋਂ ਇਹਦਾ ਹੁਣ ਡੋਨਟ ਘੁਮਾਉਣਾ ਨਾ ਮੈਂ, ਪਹਿਲਾਂ ਹੀਟ ਨਹੀਂ ਹੁੰਦੀ, ਹੁਣ ਹੀਟ ਹੁੰਦਾ ਪਈ ਹੈ। ਤੇ ਇਹਦਾ ਆਪਾਂ ਬੋਨਟ ਖੋਲ ਦਿੰਨੇ ਆ, ਥੋੜੀ ਖੁੱਲ ਜਾਏ, ਹੋ ਜਾਏਗੀ, ਠੰਡੀ ਹੋ ਜਾਏਗੀ।
ਕੂਲ ਕੂਲ ਹੋ ਜੂਗੀ, ਕੂਲ ਕੂਲ। ਡੋਗੀ ਪਰੇ।
ਆਹ
ਕਿੰਨੀ ਦੂਰ ਤੱਕ ਸਾਡੇ ਤੱਕ ਛਿੱਟਾਂ ਆ ਗਈਆਂ ਸਾਰੀਆਂ।
ਹੈ
ਕੋਲਡ ਡਰਿੰਕ ਪਾ ਲਾ
ਸਾਡੇ ਤੱਕ ਪਾਣੀ ਦੀਆਂ ਛਿੱਟਾਂ ਆ ਗਈਆਂ ਸਾਰੀਆਂ।
ਹਾਂ, ਚੱਲ ਵੀ ਠੰਡੀ ਹੋ ਜਾ।
ਆਹ ਕੀ ਹੈ ਪਾਣੀ ਥੱਲੇ ਗੁਫਾ ਜੀਆਂ ਬਣੀਆਂ।
ਇਹ ਨਾ ਦਿਖਾਓ, ਇਹ ਨਾ ਕੋਈ ਸੁਰੰਗ ਆ, ਪਤਾ ਨਹੀਂ ਹੁਣ ਇਹਦੇ ਵਿੱਚ ਕੀ ਰਹਿੰਦਾ ਆ, ਕਿੱਧਰ ਨੂੰ ਆ।
ਹਾਏ ਨੀ, ਇਹ ਕਿੱਦਾਂ ਹੀ ਨੀ।
ਇਹ ਇੱਕ ਇੱਧਰ ਸੁਰੰਗ ਆ, ਇੱਕ ਇੱਧਰ ਸੁਰੰਗ ਆ।
ਹਾਂ,
ਤੇ ਆਹ ਜਿਹੜੀ ਸੁਰੰਗ ਹੈ, ਇਹ ਜ਼ਿਆਦਾ ਲੰਬੀ ਹੈ ਕੋਈ, ਇਹ ਜ਼ਿਆਦਾ ਸੁਰੰਗ ਲੰਬੀ ਆ। ਤੇ ਬਾਈ ਅੱਗੇ ਇੱਧਰ ਨੂੰ ਮੁੜਦੀ ਕਿਤੇ
ਚਲੋ ਅੰਕਲ ਕਹਿ ਦਈਏ
ਨਹੀਂ। ਆ ਕੀ ਕਰਦਾ ਆ?
ਯਾਰ ਹਾਈ
ਇੱਥੋਂ ਦੀ ਸਿੱਧਾ ਤਲਵਾੜੇ ਪਹੁੰਚੋ ਜੀ।
ਹੈ
ਇਹ ਜਾਂਦਾ ਮਕਸੀਕ।
ਹੈ ਅੱਛਾ, ਇਹਦੇ ਵਿੱਚੋਂ ਪਾਣੀ ਚੱਲਦਾ ਆ।
ਪਾਣੀ ਚੱਲਦਾ ਸੀ। ਓਏ
ਕੁਛ ਨਹੀਂ ਹੁੰਦਾ।
ਯਾਰ, ਪਹਿਲਾਂ ਨਾ ਇਹ ਇਹਨਾਂ ਦਾ
ਚੱਲ ਚੱਲ, ਉਹ ਨਿੱਕੇ ਨਿੱਕੇ ਗੁਫਾ ਵੇਖ।
ਇਹਨਾਂ ਦਾ ਪਹਿਲਾਂ ਯਾਰ
ਨਹੀਂ ਕਰੋ ਕੱਢੇ
ਅੱਛਾ, ਜੇ ਕਿਸ ਕੋਈ ਨਾ ਬਿਜ਼ਨਸਮੈਨ ਜਾਂ ਕੋਈ ਆਪਣੇ ਮਤਲਬ ਕਿਸੇ ਮਸ਼ੂਕ ਦੇ ਫੋਨ ਤੋਂ ਤੰਗ ਹੋਵੇ ਤੇ ਇੱਥੇ ਅਰਮਾਨ ਨਾਲ ਆ ਕੇ ਇੱਥੇ ਬਹਿ ਜਾਓ, ਅੰਕਲ ਕੋ ਮੈਗੀ ਖਾਓ, ਆਣ ਕੇ ਚਾਹ ਪੀਓ। ਕੋਈ ਰੇਂਜ ਨਹੀਂ ਆਉਂਦੀ ਤੇ ਜ਼ਿਆਦਾ ਦੂਰ ਵੀ ਨਹੀਂ ਹੈਗਾ, ਹਨਾ?
ਨਹੀਂ, ਰੇਂਜ ਨਹੀਂ।
ਰੇਂਜ ਨਹੀਂ ਹੈਗੀ? ਆ ਗਈ?
ਨਾ, ਕੁਛ ਨਹੀਂ।
ਨਹੀਂ ਆ ਗਈ, ਰੇਂਜ ਨਹੀਂ ਹੈਗੀ।
ਇਹ ਬਹੁਤ ਵਧੀਆ ਜੀ, ਅਗਲੇ ਗਾਲਾਂ ਕੱਢ ਕੇ ਇੱਥੇ ਲੰਮੇ ਪਏ ਜਾਣਾ, ਲੱਭੀ ਨਾ ਜਿੱਤੇ ਲੱਭਣਾ।
ਇੱਥੇ ਆਣ ਕੇ ਇੱਥੇ ਆਣ ਕੇ ਲੰਮੇ ਪੈ ਜਾਓ।
ਕਿੰਨੀ ਓਏ ਬੈਠ।
ਤੇ ਕਿੰਨੇ ਸੋਹਣੇ ਮਤਲਬ ਵਿਊ ਆ ਨਾ, ਮਤਲਬ ਸ਼ਾਂਤੀ, ਕੋਈ
ਸਹੀ ਪਾਣੀ
ਨਹੀਂ, ਮੈਂ ਕਹਿੰਦਾ ਇੰਨਾ ਮਜ਼ਾ ਪਰ ਪਿੱਛੇ ਨਹੀਂ ਆਇਆ, ਉਹ ਡੈਮ ਤੇ ਨਹੀਂ ਆਇਆ।
ਰੋਲਾ ਰੱਪਾ ਨਹੀਂ। ਹਾਂ, ਨਹੀਂ ਉਸ ਟਾਈਮ ਤੇ ਮਜ਼ਾ ਨਹੀਂ ਆਇਆ, ਉਹ ਟਾਈਮ ਤੇ ਤੇ ਧੁੱਪ ਧੁੱਪ ਦੇ ਨਾਲ ਥੋੜਾ ਜਿਹਾ ਨਾ ਹੋ ਗਿਆ ਸੀਗਾ ਮੂਡ ਆਫ, ਪਰ ਇੱਥੇ ਆਣ ਕੇ ਸੈੱਟ ਹੋ ਗਿਆ ਕੰਮ ਫੇਰ।
ਧੁੱਪ ਇੱਧਰ ਸਹੀ ਆ। ਹਾਂ, ਵਧੀਆ, ਇੱਧਰ ਛਾਂ ਇਹਨਾਂ ਨੇ।
ਤੂੰ ਪੀਣਾ ਕਿੰਨੂੰ ਪਾਣੀ?
ਸਹੀ ਪਾਣੀ ਪੀਓ ਪੁੱਤ।
ਅੱਛਾ, ਇੱਕ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ। ਆਪਾਂ ਉੱਥੇ ਅੰਮ੍ਰਿਤਸਰ 'ਚ ਮਕਾਨ ਬਣਾਉਣ ਲੱਗਿਆ, ਅੰਮ੍ਰਿਤਸਰ 'ਚ ਕਿਤੇ ਕਿਤੇ ਵੀ ਮਕਾਨ ਬਣਾਉਣ ਲੱਗਿਆ ਮੁੱਲ ਰੇਤ ਲੈਂਦੇ ਆ। ਇੱਥੇ ਤੁਹਾਨੂੰ ਮੁੱਲ ਰੇਤ ਲੈਣ ਦੀ ਲੋੜ ਨਹੀਂ ਪੈਣੀ। ਐਂ ਦੇਖੋ, ਇਹ ਸਾਰੀ ਰੇਤ ਆ, ਠੀਕ ਹੈ ਨਾ? ਫਰੀ ਦੀ ਇੱਥੋਂ ਕਈਆਂ ਭਰ ਭਰ ਕੇ ਰੇਤਾ ਚੁੱਕੋ ਤੇ ਮਕਾਨ ਬਣਾਓ। ਮਾਮਾ ਜੀ, ਲੈਂਟਰ ਪਾਉਣਾ, ਲਿਆਵਾਂ ਰੇਤ? ਓਏ, ਮਾਮਾ ਜੀ ਨੂੰ ਕਿਹਾ, ਮੈਂ ਕਿਹਾ ਰੇਤ ਪਾਉਣੇ, ਲੈਂਟਰ ਪਾਉਣਾ, ਲਿਆਵਾਂ ਰੇਤ? ਗੱਡੀ 'ਚ ਪਰੱਦ ਕੇ ਲੈ ਉਹਨੇ ਰੇਤ। ਆਹ ਵੇਖੋ, ਜਿੱਥੇ ਮਰਜੀ। ਆ ਸੁੱਕੀ ਰੇਤ, ਉੱਥੇ ਥੋੜੀ ਗਿੱਲੀ ਸੀ, ਆ ਸੁੱਕੀ ਆ, ਨਿਰੀ ਰੇਤ ਆ। ਲਓ ਜੀ, ਹੁਣ ਲਾ ਲਿਆ ਸੀ ਜੀ ਜੰਗਲ ਦੇ ਵਿੱਚ ਮੰਗਰ ਪਾਓ, ਮਕਰੋਨੀ, ਭਜੀਆ ਆ, ਵੜਾ।
ਵੜਾ ਪਾਓ ਐਂਡ ਵੜਾ ਪਾਓ।
ਇਹ ਮੈਂ ਆਪੇ ਲਾ ਲੈਣੇ ਆ, ਕੋਈ ਨਹੀਂ। ਜਾਂ ਫਿਰ ਲਾ ਕੇ ਦੋ ਚੰਗੀ ਤਰ੍ਹਾਂ ਚਟਨੀ ਲਾ ਕੇ ਫਿਰ।
ਤੇ ਫਿਰ ਚਟਨੀ ਪਾ ਦਿੰਦੇ ਆ।
ਸੰਗਤਾਂ ਬੈਠੀਆਂ ਆ, ਕਿੰਨੀ ਸੋਹਣੀ ਰਮਣੀਕ ਜੀ ਜਗ੍ਹਾ ਆ। ਆ ਆਪਣਾ ਝੋਟਾ ਖਲੋਤਾ ਜੀ।
ਹਲੋ ਮਿਰਚੀ।
ਲਓ ਜੀ, ਮੈਨੂੰ ਲੱਗਦਾ ਇਹ ਖਤਮ ਹੋ ਗਿਆ ਕੰਮ ਇੱਥੋਂ ਤੇ ਆਪਾਂ ਫੇਰ ਪੁੱਠੇ ਰਸਤੇ ਪਾ ਲਈ। ਉਹਦੇ ਵੈਸੇ ਸਿੱਧਾ ਰਸਤਾ ਸੀਗਾ, ਕਿਉਂਕਿ ਅਸੀਂ ਫੋਰ ਹਾਈ ਲਾਇਆ ਆ। ਤੇ ਉਹ ਮੈਨੂੰ ਲੱਗਦਾ ਅੱਗੇ ਜਾ ਕੇ ਨਾ ਜੰਗਲ ਸ਼ੁਰੂ ਫੇਰ ਸ਼ੁਰੂ ਪੱਕੇ ਹੋ ਗਏ ਨੇ ਤੇ ਨਹੀਂ ਤਿੰਨ ਸਾਢੇ ਕੁ ਤਿੰਨ ਕਿਲੋਮੀਟਰ ਅੱਗੇ ਜਾ ਕੇ ਨਾ ਪੱਕਾ ਰਸਤਾ ਸ਼ੁਰੂ ਹੋ ਜਾਣਾ ਆ। ਅਸੀਂ ਰੋਟੀ ਪਾਣੀ ਖਾ ਲਿਆ ਆ ਤੇ ਇਹ ਇਹ ਚੱਲ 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 ਚੱਲ, ਨਿਕਲ ਗਿਆ, ਨਿਕਲ ਗਿਆ। ਇੱਧਰ ਕੀ ਹੈ?
ਇਹ ਕੀ?
ਦੇਖੀ
ਉਦਾਂ ਹੀ
ਦੇਖਦੇ ਆ।
ਹੈ, ਨਾਲੇ ਕਹਿੰਦੀ ਮੈਂ ਇਹ ਉਤਰਨਾ ਨਹੀਂਗਾ
ਐ ਜੀਭਾ ਕਰਦੀ।
ਹੈ। ਚਲੋ ਆਉਂਦੇ ਆ ਕੇ ਆਉਂਦੇ ਆ ਵੇਖਨੇ ਯਾਰ। ਵਾਕਈ ਸਹੀ ਗੱਲ ਹੈ ਭਾਜੀ, ਇੱਥੇ ਨਾ ਮਤਲਬ ਪਿੱਛੇ ਅਗਲੀ ਵਾਰੀ ਆਵਾਂਗੇ ਨਾ, ਚੁੱਲ੍ਹਾ ਚੱਲਾ ਸਭ ਕੁਝ ਲੈ ਕੇ ਆਵਾਂਗੇ ਔਰ ਸਵੇਰੇ ਇਸ ਵਕਤ ਆਵਾਂਗੇ।
ਹਾਂ, ਸੋਤੇ ਆਪਣਾ ਆਪ।
ਕੋਸ਼ਿਸ਼ ਕਰਾਂਗੇ ਵੀ ਮੰਜਾ ਮੁੰਜਾ ਬਣਾ ਕੇ ਲਿਆਵਾਂ ਮੈਂ, ਠੀਕ ਆ।
ਉੱਪਰ ਰੱਖਦੀ ਹੋ ਜਾਣਾ ਮੰਜਾ।
ਉਹ ਨਹੀਂ, ਚਾਦਰਾਂ ਹੁਣ ਵਾਧੂ ਆ।
ਭਾਈ ਮੰਜਾ ਨਹੀਂ ਭਾਜੀ, ਚਾਦਰਾਂ ਲੈ ਆਵਾਂਗੇ ਨਾਲ ਯਾਰ।
ਚਾਦਰਾਂ ਚੇਕਾ।
ਆਹੋ, ਆਹ ਦੇਖੋ ਕਿੰਨਾ ਵਧੀਆ ਇੱਥੇ ਹੀ ਹੈ ਨਾ।
ਹੂੰ
ਆਰਾਮ ਨਾਲ ਮੈਗੀਆਂ ਮੁੱਗੀਆਂ ਨਾਲ ਲੈ ਕੇ ਆਵਾਂਗੇ, ਮਸਾਲਾ ਨਾਲ ਤਿਆਰ ਹੈ ਨਾ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕੀ ਲਿਆਇਆ?
ਇਹੋ ਜਿਹੇ ਮਤਲਬ ਅਮ, ਅਮ, ਇਲਾਕੇ ਦੇ ਵਿੱਚ ਮੈਗੀ ਖਾਣ ਦਾ ਮਜ਼ਾ ਆਉਂਦਾ ਆ। ਅੱਗੇ ਹੁਣ ਧੁੱਪ ਆ ਗਈ ਫੇਰ।
ਦੀਦੀ ਸਾਡੀ ਡਰਦੀ ਊ ਤੇ ਭਈਆ ਜੀ ਸਾਡੇ ਨਜ਼ਾਰੇ ਲੈ।
ਮੈਨੂੰ ਡਰ ਲੱਗ
ਦੀਦੀ ਦੀਦੀ ਵੀ ਚਾਰ ਪੰਜ ਵਾਰੀ ਮੇਰੇ ਨਾਲ ਆ ਗਏ ਤੇ ਦੀਦੀ ਦਾ ਵੀ ਡਰ ਲੱਥ ਜੇਗਾ।
ਇਹ ਤਾਂ ਏਦਾਂ ਦੇ ਰਸਤਿਆਂ 'ਚ ਇਕੱਲੇ ਹੀ ਆਉਂਦੇ ਰਹੇ ਆ। ਪੀਣ ਪੂਣ ਦੇ ਮਾਮਲੇ 'ਚ ਏਦਾਂ ਹੀ ਘੁੰਮਦੇ ਰਹੇ ਇਹ ਖੱਡਾਂ ਖੁੱਡਾਂ 'ਚ।
ਹੁਣ ਕਿੱਧਰ ਨੂੰ? ਇੱਧਰ ਤੇ ਬੰਦ ਆ।
ਏਦਾਂ ਦੀਆਂ ਜਗ੍ਹਾ ਤਾਂ ਲੱਭਦੇ ਹੁੰਦੇ ਸੀ।
ਨਹੀਂ ਇਦਾਂ ਨਾ ਇੱਥੇ ਇਨ- ਇਹਨਾਂ ਰਸਤਿਆਂ 'ਚ, ਮਤਲਬ ਪੰਜਾਬ ਦੇ ਮਾਹੌਲ 'ਚ ਸਕੂਟਰ ਮੋਟਰਸਾਈਕਲ ਤੇ ਆਉਣਾ ਖਤਰਨਾਕ ਆ। ਗੱਡੀ ਤੇ ਤੁਸੀਂ ਆ ਸਕਦੇ, ਕਿਉਂਕਿ ਤੁਹਾਨੂੰ ਕੁਝ ਵੀ ਹੋਇਆ ਨਾ ਕੋਈ ਵੀ ਤਾਂ ਗੱਡੀ ਤੁਸੀਂ ਭਜਾ ਸਕਦੇ ਜੇ, ਅਗਲਾ ਅਗ- ਕੋਈ ਅਗਲਾ ਆ ਉਹਦੇ ਵਿੱਚ ਮਾਰ ਸਕਦੇ ਜੇ ਗੱਡੀ, ਹੈ ਨਾ, ਆਪਣਾ ਡਿਫੈਂਸ ਤੁਸੀਂ ਕਰ ਸਕਦੇ ਜੇ ਗੱਡੀ ਦੇ ਵਿੱਚ।
ਹਾਂ ਹਾਂ, ਸਕੂਟਰ ਮੋਟਰਸਾਈਕਲ ਦੀ ਸੇਫਟੀ ਹੈ ਨਹੀਂ ਇਹਨਾਂ ਦਾ
ਸਕੂਟਰ ਮੋਟਰਸਾਈਕਲ ਨੂੰ ਸੇਫਟੀ ਹੈ ਨਹੀਂ ਗੀ ਇੱਧਰ।
ਉਹਦੇ ਕੋਈ।
ਜੇ ਸਕੂਟਰ ਮੋਟਰਸਾਈਕਲ ਆਉਣਾ ਫਿਰ ਦਸ ਪੰਜ ਮੁੰਡੇ ਹੋਣ, ਮੁੰਡੇ ਹੋਣ ਨਾਲ ਸ਼ਸਤਰ ਹੋਣ, ਫੇਰ ਗੱਲ ਬਣਦੀ ਆ।
ਹਾਂ
ਬਸ ਉਹੀ ਮੈਨੂੰ ਲੱਗਦਾ ਕੁਛ ਰੋਡ ਸ਼ੁਰੂ
ਬਸ ਇਦਾਂ ਹੀ ਇਦਾਂ ਹੀ ਇਦਾਂ ਹੀ ਰੋਡ ਸ਼ੁਰੂ ਹੋ ਜਾਣਾ ਆ, ਇਹ ਸਿੱਧਾ ਤਲਵਾੜੇ ਨੂੰ ਚੱਲ ਜਾਣਾ ਆ।
ਇਹੀ ਹੈ।
ਯਾਰ ਕਦੀ ਕਦੀ ਵੈਸੇ ਅ, ਆਮ ਕਿਸੇ ਬੰਦੇ ਨੇ ਸੋਚਿਆ ਵੀ ਨਹੀਂ ਹੋਣਾ ਵੀ ਇਹ ਰੋਡ ਜਿਹੜਾ ਤਲਵਾੜੇ ਨੂੰ ਚੱਲ ਜਾਂਦਾ ਆ, ਹਨਾ?
ਵੀ ਏਦਾਂ ਨਿਕਲਦਾ ਹੋਊਗਾ ਹਨਾ।
ਭਾਈ, ਕਿਸੇ ਵੀ ਨਹੀਂ ਪਤਾ ਹੋਣਾ ਬਹੁਤ।
ਅੱਛਾ, ਕਿਸੇ ਅਸੀਂ ਤੇ ਅੰਮ੍ਰਿਤਸਰੋਂ ਆਏ ਆ ਨਾ, ਸਾਡੀ ਤੇ ਗੱਲ ਬੜੀ ਦੂਰ ਦੀ ਆ।
ਹਾਂ,
ਆਹ ਜਿਹੜੇ ਮੇਰੇ ਨਾਲ ਆ ਇਹ ਹੁਸ਼ਿਆਰਪੁਰ ਦੇ ਆ, ਇਹਨਾਂ ਨੂੰ ਵੀ ਨਹੀਂ ਪਤਾ ਵੀ ਇਹ ਰੋਡ ਤਲਵਾੜੇ ਨੂੰ ਨਿਕਲਦਾ ਹੈ ਕਿ ਨਹੀਂ ਨਿਕਲਦਾ।
ਜੰਗਲੀ
ਹਾਂ, ਇੰਨਾ ਪਤਾ ਵੀ ਇੱਥੇ ਕੋਈ ਡੈਮ ਹੈਗਾ ਆ।
ਭਾਈ, ਆਹੋ ਜੰਗਲੀ ਕੁੱਕੜ ਆ, ਦੇਖੋ, ਜੰਗਲੀ ਕੁੱਕੜ, ਜੰਗਲੀ ਕੁੱਕੜ,
ਆ ਆ ਆ ਕੀ ਆ? ਆ ਕੀ ਹੈ?
ਉਹ ਹੌਲੀ ਹੌਲੀ ਸਪੀਡ ਘਟਾਓ।
ਜੰਗਲੀ ਕੁੱਕੜ।
ਕੀ ਹੈ?
ਜੰਗਲੀ ਕੁਕੜੀ ਆ, ਮੁਰਗੀ ਆ ਲੱਗਦੀ।
ਕੁੱਕੜ। ਆ ਆ ਜ਼ੂਮ ਕਰੋ, ਜ਼ੂਮ ਕਰੋ।
ਉਹ ਕਿੱਦਾਂ ਭੱਜਣ ਦੀ, ਭੱਜ ਗਈ ਗੱਡੀ ਕਰਕੇ।
ਹਾਂ,
ਇਹ ਦੇਖੋ, ਜੇ ਕਿਤੇ ਇੱਥੇ ਬੰਦੇ ਖਾਣ ਪੀਣ ਵਾਲੇ ਹੁੰਦੇ, ਇਸ ਟਾਈਮ ਚੁੱਲ੍ਹੇ ਚੜੀ ਹੋਣੀ ਸੀ।
ਇਹਨੇ ਇਹ ਚੁੱਲ੍ਹੇ ਚੜੀ ਹੋਣੀ ਸੀ। ਫੜੋ ਫੜੋ, ਦਿਖਾਇਓ ਦਿਖਾਇਓ ਦਿਖਾਇਓ।
ਸਾਈਡ ਸਾਈਡ ਕਰੀ। ਇਹ ਰੁਕੋ ਨਾ, ਉਹ ਭੱਜਦੀ ਡਰਦੀ।
ਡਰਦੀ ਭੱਜਦੀ ਆ ਨਾ, ਡਰਦੀ ਭੱਜਦੀ ਆ।
ਰੁਕ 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 ਜੀ, ਰੁਕ ਰੁਕ ਰੁਕ।
ਓਏ, ਅੱਗੇ ਰੰਗ ਦੇਖੋ ਇਹ ਕਿੱਦਾਂ ਦਾ ਹੈ।
ਉਹ ਗਈ, ਉਹ ਉਹ ਕਿੱਡੀ ਤੇਜ਼ ਜਾਂਦੀ। ਰੁਕ ਰੁਕ ਰੁਕ।
ਹਾਂ, ਜੰਗਲੀ ਕੁੱਕੜ। ਯਾਰ ਅੱਗੇ ਦੇਖੋ ਵੀ ਉਹ, ਓਏ ਹੋਏ, ਸ਼ਾਮਾਂ ਨੂੰ ਕਿਤੇ ਛਾਂ ਪਈ ਹੋਵੇ ਨਾ ਇੱਥੇ ਤੇ ਆਹ ਵੇਖੋ ਕਿੱਦਾਂ ਤਗੜਾ ਵੀ ਉਹ।
ਓਏ ਹੋਏ, ਇਹ ਚੁੱਲ੍ਹੇ ਚੜੀ ਹੋਣੀ ਤੇ ਬੰਦੇ ਗੱਡੀ ਚੜੇ ਹੋਣੇ।
ਸ਼ਾਮਾਂ ਨੂੰ ਨਾਲੇ ਤੇ ਇੱਥੇ ਖੇਡੋ ਚਿੜੀ ਛਿੱਕਾ।
ਹਾਂ, ਜੰਗਲੀ ਕੁੱਕੜ ਜਾਂ ਫੇਰ ਆ ਗਿਆ, ਉਹ ਦੇਖੋ ਫੇਰ ਭੱਜ ਗਈ।
ਇਹ ਫੇਰ ਭੱਜਣਾ ਹੀ ਫੇਰ।
ਅੱਛਾ, ਇੱਥੇ ਗਏ ਸੀਗੇ ਘੁੰਮਣ ਫਿਰਨ ਵਾਸਤੇ ਮਾੜਾ ਮਾੜਾ, ਪਿੱਛੇ ਇਹਦੇ ਨਾ ਨਦੀ ਜੀ ਆ, ਪਰ ਉਹ ਪਾਣੀ ਸੁੱਕਾ ਆ ਤੇ ਜੰਗਲ ਆ ਵੈਸੇ ਪਿਓਰ ਜੰਗਲ, ਮਤਲਬ ਖੱਡਾਂ ਵਾਲਾ ਜੰਗਲ, ਬੜਾ ਨਜ਼ਾਰੇਦਾਰ, ਥੋੜਾ ਖਤਰਨਾਕ ਤੇ ਬਹੁਤ ਵਧੀਆ ਜੰਗਲ ਆ। ਕੁੱਤੇ ਮੇਰੇ ਉਦੋਂ ਦੇ ਮੇਰੇ ਪਿੱਛੇ ਪਏ ਆ।
ਕੀ ਸੀਗਾ ਉਹ?
ਇਹ ਪਤਾ ਨਹੀਂ ਕੀ ਹੈ, ਬਗਲਾ ਜਿਹਾ, ਵੇਖੋ
ਕਿੱਡੀ ਲੰਬੀ ਚੁੰਝ ਜੀ,
ਕੀ ਚੀਜ਼ ਕਹਿੰਦੀ ਸੀ?
ਕਿੱਡੀ ਲੰਬੀ ਚੁੰਝ ਵਾਲਾ ਆ।
ਇਹ
ਬੜੀ ਬੜੀ ਕਿੱਦਾਂ ਆ ਮੇਰਾ
ਉਹਦੇ ਬਾਬਾ
ਇਹ ਨਿੱਕੀ ਨਿੱਕੀ ਚੋਂ ਚੱਲ ਰਿਹਾ ਆਪਣੇ ਖੇਤਾਂ 'ਚ ਵੀ।
ਜ਼ਿਆਦਾ ਹਿਲਾਇਆ ਨਾ, ਜ਼ੂਮ ਆ। ਹੈਗੇ ਆ ਤੁਹਾਡੇ ਖੇਤਾਂ 'ਚ ਵੀ ਹੈਗੇ ਆ? ਹੈ
ਹਾਂ, ਇਹਨੂੰ ਕਹਿੰਦੇ ਆ ਪੂੰਜਾਂ।
ਕੂੰਜਾਂ, ਕੂੰਜਾਂ।
ਉਂਝਾ।
ਇਹ ਦੇਖੋ ਜੀ, ਪੂੰਝਾਂ ਜਾਂਦੀਆਂ ਵਾ।
ਉਹ ਕਿੱਡੀ ਲੰਬੀ ਚੁੰਝ ਆ, ਵੇਖ ਲਓ, ਹਨਾ। ਅੱਛਾ ਜੀ, ਇਹ ਸੀਗਾ ਅੱਜ ਦਾ ਵਲੌਗ ਤੇ ਬਹੁਤ ਸੋਹਣਾ ਵਲੌਗ ਰਿਹਾ ਅੱਜ ਦਾ। ਇਹ ਸਫ਼ਰ ਬਹੁਤ ਸੋਹਣਾ ਰਿਹਾ, ਕੱਲ ਨਾਲੋਂ ਵੀ ਜ਼ਿਆਦਾ ਸੋਹਣਾ ਰਿਹਾ ਅੱਜ ਦਾ ਸਫ਼ਰ, ਕਿਉਂਕਿ ਅਸੀਂ ਅੱਜ ਓਰੀਜਨਲ ਮਤਲਬ ਚੋਆਂ ਵਗੈਰਾ ਵੇਖੀਆਂ ਆ ਮਨਹੋਤਾ ਤੇ ਆ ਦੇਖੋ ਓਰੀਜਨਲ ਚੋ। ਇਹ ਤੋਂ ਓਰੀਜਨਲ ਤੇ ਤੁਹਾਨੂੰ ਹੋਰ ਦਿਖਾਈਆਂ ਹੈ ਨਾ।
ਉਹ ਉਹ ਬਾਂਦਰ ਦੇਖੀ, ਬਾਂਦਰ ਦੇਖੀ ਜੋਤੀ, ਉਹ ਸੈ- ਬਾਣੀ ਬਾਣੀ, ਓਏ ਬਾਂਬਰ ਬਾਂਬਰ।
ਓਏ ਗੁਰਲੀਨ, ਬਾਂਦਰ ਦੇਖ। ਹਾਂ, ਅਤੇ ਉਹ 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 ਬੈਠਾ, ਉਹ ਬੈਠਾ।
ਬਾਣੀ ਆਵੇ ਬਾਂਬਰ। ਓਏ ਬਾਂਦਰ, ਉਹ ਚੜ ਕੇ ਇੱਥੇ। ਅੱਛਾ, ਅੱਜ ਦਾ ਵਲੌਗ ਮੈਂ ਇੱਥੇ ਸਮਾਪਤ ਕਰਦਾ ਹਾਂ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਨਵੇਂ ਵਲੌਗ ਦੇ ਵਿੱਚ ਨਵੀਂ ਜਗ੍ਹਾ ਤੇ। ਤਦ ਤੱਕ ਸ਼ੁਭ ਰਾਤਰੀ, ਸ਼ਬਾ ਖੈਰ, bye bye, good bye, tata.